ਜੀ।
ਛੱਡ ਕੇ ਬਾਹਰ ਕੰਧ ਨੂੰ।
ਆਪਾਂ ਹੋ ਗਏ ਰੈਡੀ, ਆਪਾਂ ਚੱਲੇ TRACK SUIT 'ਚ ਵਿਆਹ।
ਇਹ ਅੱਜ TRACK SUIT 'ਚ ਵਿਆਹ ਦੇਖ ਕੇ ਆਉਣਗੇ।
ਹਾਂ, ਅੱਜ TRACK SUIT 'ਚ ਵਿਆਹ ਦੇਖਾਂਗੇ ਆਪਾਂ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, welcome ਆ ਸਾਰਿਆਂ ਦਾ ਸਾਡੇ ਚੈਨਲ ਤੇ।
ਸੋ ਲਓ ਹਰਜੀਤ, ਹਾਂ, Welcome ਮੈਂ ਕੀਤਾ ਹੀ ਨਹੀਂ, ਸੌਰੀ। ਮੈਂ TRACK SUIT ਦਿਖਾਉਣ ਲੱਗਿਆ ਆਪਣਾ ਵੀ TRACK SUIT 'ਚ ਵਿਆਹ ਦੇਖਣਾ ਅੱਜ। ਹਾਂਜੀ।
ਇਹਨਾਂ ਨੂੰ ਚਾਅ ਜ਼ਿਆਦੇ ਹੋ ਗਿਆ ਵੀ ਮੈਂ TRACK SUIT 'ਚ ਵਿਆਹ ਚੱਲਿਆ।
ਹੂੰ ਤੇ ਚਲੋ ਜੀ, ਹੁਣ ਅਸੀਂ ਚੱਲੇ ਅੱਜ ਵਿਆਹ। ਜਿਵੇਂ ਕਿ ਪਹਿਲਾਂ ਤੁਸੀਂ ਦੇਖਿਆ ਜਾਗੋ ਤੇ ਗਏ ਸੀ, ਅੱਜ ਜਾ ਰਹੇ ਹਾਂ ਵਿਆਹ ਤੇ। ਸੋ ਹਰਜੀਤ, ਅਸੀਸ, ਮੰਮੀ ਸਾਰੇ ਰੈਡੀ ਨੇ, ਤਾਂ ਹੀ ਤਾਂ ਬਾਰਾਂ ਵਜਾ ਲਏ।
ਵਿਆਹ ਤਾਂ ਅਸੀਂ ਨੇੜੇ ਹੀ ਜਾਣਾ।
ਬਾਹਰ ਬਾਪੂ ਜੀ ਬੈਠੇ ਨੇ ਦੋਨੇ ਭਾਈ।
ਹਾਂ, ਬਾਹਰ ਦੋਨੇ ਬਾਪੂ ਜੀ ਬੈਠੇ ਨੇ। ਲਓ, ਹਾਂ, TRACK
ਵਾਲਾ
TRACK SUIT.
SUIT ਵਾਲਾ ਆ ਗਿਆ।
TRACK SUIT ਵਾਲਾ ਮੁੰਡਾ ਆ ਗਿਆ ਸਾਡਾ, ਦੇਖ ਲਓ।
ਸੋ ਹੁਣ ਆਪਾਂ ਪਹੁੰਚ ਗਏ ਪੈਲੇਸ ਦੇ ਬਾਹਰ। ਸੋ ਆਪਾਂ ਤਾਂ ਹੀ ਆ ਉਰੇ ਸ਼ੂਟ ਕੀਤਾ ਥੋੜਾ ਜਿਹਾ ਵੀ ਦੇਖ ਲਓ TRACK SUIT ਵਾਲਾ।
ਹਾਂ।
ਲਓ ਜੀ, ਅੱਗੇ ਵੀ ਫੋਟੋ ਸ਼ੂਟ ਹੋ ਰਿਹਾ ਤੇ ਮੇਰੇ ਪਰਸਨਸ ਆ ਆ ਰਹੇ ਨੇ।
ਲਓ ਜੀ, ਪਹੁੰਚ ਗਏ ਅਸੀਂ
ਵਿਆਹ ਤੇ।
ਵਿਆਹ ਤੇ।
ਕੇ ਸਿੱਧਾ ਗਏ ਚਾਹ ਪਕੌੜਿਆਂ ਵੱਲ। ਸੋ ਪੈਲਸ ਦੀ ਡੈਕੋਰੇਸ਼ਨ ਬਹੁਤ ਅੱਛੀ ਸੀਗੀ ਜੀ। ਸੋ ਉਰੇ ਬਸ ਆਪਾਂ ਅੰਦਰ ਐਂਟਰ ਕਰ ਰਹੇ ਸੀ ਚਾਹ ਪਕੌੜਿਆਂ ਵੱਲ।
ਮਿੱਠਾ ਅਸੀਂ ਖਾ ਲਿਆ, ਸੋ ਹੁਣ ਅਸੀਂ ਖਾ ਰਹੇ
ਸੋ ਸੋ ਆਪਾਂ ਮਿੱਠਾ ਉਰੇ ਪਹਿਲਾਂ ਖਾ ਲਿਆ ਸੀ ਅਤੇ ਪਕੌੜੇ ਖਾਧੇ। ਮੰਮੀ ਵੀ ਪੀਜ਼ਾ ਪਾਈ ਖੜ੍ਹੇ ਸੀ ਪਲੇਟ 'ਚ।
ਹੂੰ ਲਓ, ਮੰਮੀ ਪੀਜ਼ਾ ਬਾਈ ਖੜੇ ਨੇ। ਉੱਥੇ ਬੈਠੇ ਆ ਜਿੱਥੇ ਬੈਠੇ ਸੀ ਪਹਿਲਾਂ।
ਅਤੇ ਅਸੀਸ ਦਾ ਆਹੀ ਹੁੰਦਾ ਵੀ ਉਹਨੇ ਡਾਂਸਿੰਗ ਫਲੋਰ 'ਤੇ ਜਾਣਾ ਹੁੰਦਾ, ਉਹ ਸਭ ਤੋਂ ਪਹਿਲਾਂ ਹੀ ਪਹੁੰਚ ਗਈ ਡਾਂਸਿੰਗ ਫਲੋਰ 'ਤੇ। ਅਤੇ ਮੰਮੀ ਔਰ ਹਰਜੀਤ ਬੈਠੇ ਸੀ ਟੇਬਲ 'ਤੇ। ਸੋ ਦੇਖੋ ਅਸੀਸ ਕਰ ਰਿਹਾ ਡਾਂਸੀਆਂ, ਮੰਮੀ ਬਣਾ ਰਹੇ ਸੀ ਉਹਦੀ ਸਨੈਪਚੈਟ। ਸੋ ਉਰੇ ਅਸੀਸ ਹੋਰ ਮਸਤੀਆਂ ਕਰਦਾ, ਸ਼ਰਾਰਤਾਂ ਵੀ ਬਹੁਤ ਕੀਤੀਆਂ। ਫਿਰ ਅਸੀਂ ਥੋੜ੍ਹਾ ਜਿਹਾ ਬਾਹਰ ਗਏ ਫੋਟੋ ਸ਼ੂਟਸ ਵਗੈਰਾ ਲਈ। ਸੋ ਅਸੀਸ ਉਰੇ ਆ ਨਹੀਂ ਸੀ ਰਿਹਾ ਅੰਦਰ, ਸਟੇਜ 'ਤੇ ਬਾਰ ਬਾਰ ਨੀਚੇ ਉੱਪਰ ਹੋ ਰਿਹਾ ਸੀਗਾ। ਸੋ ਮੈਂ ਅਸੀਸ ਨੂੰ ਦੇਖ ਰਿਹਾ ਸੀ।
ਆਹ ਦੇਖੋ ਅਸੀਸ ਕੀ ਕਰਦਾ। ਹੱਥ ਵੀ ਨਹੀਂ ਫੜਾਉਣਾ। ਇਹਦੇ ਨਾਲ ਬਣਾਵਾਂ ਤੁਹਾਡੀ?
ਜਿਨ੍ਹਾਂ ਦੀ ਆਪਾਂ ਇੰਤਜ਼ਾਰ ਵਿੱਚ ਬੈਠੇ ਸੀ, ਉਹ ਚੰਦ ਘੜੀਆਂ ਖਤਮ ਹੋ ਚੁੱਕੀਆਂ ਨੇ। ਸਾਡੇ ਬਹੁਤ ਹੀ ਖੂਬਸੂਰਤ ਮੁਬਾਰਕ ਸਾਡੇ ਦੂਲ੍ਹਾ ਸਾਹਿਬ ਔਰ ਦੁਲਹਨ ਜੀ, ਦੋਨਾਂ ਪਰਿਵਾਰਾਂ ਨੂੰ, ਸੱਜਣਾ ਮਿੱਤਰਾਂ ਨੂੰ, ਆਏ ਹੋਏ ਰਿਸ਼ਤੇਦਾਰਾਂ ਨੂੰ ਢੇਰ ਸਾਰੀਆਂ ਮੁਬਾਰਕਾਂ।
ਕਿੱਥੇ ਜਾਂਦੇ ਨੇ? ਕਿੱਥੇ ਜਾਂਦੇ ਨੇ?
ਸੋ ਉਰੇ ਆਪਾਂ ਵੀ ਕੀਤਾ ਡਾਂਸ ਸਾਰਿਆਂ ਜਾਣਿਆਂ ਨੇ ਸੀ ਰਲ ਮਿਲ ਕੇ। ਸੋ ਉਰੇ ਆਪਾਂ ਮਿਊਜ਼ਿਕ ਦੀ ਆਵਾਜ਼ ਕਰਤੀ ਆਫ, ਸੋ ਉਰੇ ਤੁਹਾਨੂੰ ਮੇਰੀ ਹੀ ਆਵਾਜ਼ ਮਿਲੀ। ਸੋ ਖੜ੍ਹੇ ਸੀ ਸਾਰੇ ਫੈਮਲੀਜ਼ ਮੈਂਬਰਸ ਵੀ ਸੀਗੇ ਨਾਲ। ਸੋ ਅਸੀਂ ਸਾਰਿਆਂ ਨੇ ਕੀਤਾ ਡਾਂਸ ਉਰੇ ਅਤੇ ਇੰਜੋਏ ਕੀਤਾ ਬੜਾ।
ਸੋ ਡਾਂਸਿੰਗ ਕਰਦੇ ਕਰਦੇ ਅਸੀਂ ਗੱਲਾਂ ਬਾਤਾਂ ਵੀ ਕਰਨ ਲੱਗੇ ਸੀ ਆਪਣੀਆਂ। ਸੋ ਆ ਉਰੇ ਆ ਕੇ ਥੋੜ੍ਹਾ ਜਿਹਾ ਗਾਣਾ ਐਵੇਂ ਦਾ ਸੀਗਾ ਵੀ ਜਸਟ ਲੇਡੀਜ਼ ਸੀ ਡਾਂਸ, ਸੋ ਅਸੀਂ ਖੜ੍ਹੇ ਸੀ ਜਸਟ। ਸੋ ਬਟ ਵਿੱਚ ਵਿੱਚ ਜਿਵੇਂ ਸਾਡੀ ਸਾਡੇ ਲੀਰਿਕਸ ਆਉਂਦੇ ਸੀ, ਅਸੀਂ ਉੱਥੇ ਅਸੀਂ ਅਸੀਂ ਜਾਂਦੇ ਸੀਗੇ। ਸੋ ਇਹਦੇ ਕਰਕੇ ਸਾਰੇ ਫੈਮਿਲੀ ਮੈਂਬਰਸ ਸਟੇਜ 'ਤੇ ਸੀਗੇ ਜੀ। ਸੋ ਹਰਜੀਤ ਕਰ ਰਹੇ ਸੀ ਸ਼ੂਟ, ਸੋ ਮੈਂ ਦੇ ਹੱਸ ਰਿਹਾ ਸੀ ਥੋੜ੍ਹਾ ਥੋੜ੍ਹਾ ਵੀ ਹਰਜੀਤ ਵੀਡੀਓ ਬਣਾ ਰਹੇ ਨੇ। ਸੋ ਮੇਬੀ ਉਹ ਵੀਡੀਓ ਦੇ ਵਿੱਚ ਨਹੀਂ ਕਲੀਅਰਲੀ ਦਿਖ ਰਿਹਾ। ਸੋ ਮਾਹੌਲ ਹੈ ਜੇ ਡਾਂਸਿੰਗ ਦਾ ਪੂਰਾ ਗਰਮ ਨਹੀਂ ਸੀਗਾ, ਸੋ ਉਹਦੇ ਕਰਕੇ ਬਸ ਡਾਂਸਿੰਗ ਠੰਡੀ ਠੰਡੀ ਸੀ। ਸੋ ਜਦੋਂ ਗਰਮ ਹੋਇਆ ਮਾਹੌਲ ਤਾਂ ਉਦੋਂ ਅਸੀਂ ਵੀਡੀਓ ਸ਼ੂਟ ਨਹੀਂ ਕੀਤੀ। ਸੋ ਬਸ ਉਦੋਂ ਫਿਰ ਡਾਂਸ ਕੀਤਾ, ਇੰਜੋਏ ਕੀਤਾ ਪੂਰਾ ਸੌਂਗਸ ਦੀ ਆਵਾਜ਼ 'ਤੇ। ਸੋ ਇੱਕ ਜਾਣਾ ਹੀ ਸਾਡੇ 'ਚੋਂ ਜ਼ਿਆਦਾ ਐਕਟਿਵ ਸੀਗਾ। ਸੋ ਚਲੋ ਜੀ, ਆਪਾਂ ਕੀਤਾ ਉਰੇ ਨੱਚ ਟੱਪ ਕੇ ਫੁੱਲ ਇੰਜੋਏ। ਅਤੇ ਜੋੜੀ ਬੈਠੀ ਸੀ ਸਟੇਜ 'ਤੇ ਜੀ, ਉਹਨਾਂ ਨੂੰ ਸ਼ਗਨ ਪਾ ਰਿਹਾ ਸੀ। ਸੇ ਸ਼ਗਨ ਪੈਣ ਤੋਂ ਬਾਅਦ ਸੋ ਜੋੜੀ ਨਾਲ ਵੀ ਇੰਜੋਏ ਕੀਤਾ ਸੀਗਾ, ਉਹ ਸ਼ੂਟ ਦੇ ਵਿੱਚ ਨਹੀਂ ਗਾ ਜੀ। ਬਲੇਜ਼ਰ ਕਰਕੇ ਸੋ ਬਾਹਾਂ ਸਾਰਿਆਂ ਦੀਆਂ ਉੱਪਰ ਅੱਧ ਵਿੱਚ ਹੀ ਜਾ ਰਹੀਆਂ ਨੇ।
ਹੁਣ ਅਸੀਂ ਆ ਗਏ ਘਰ ਨੂੰ ਵਾਪਸ ਮੁੜ ਕੇ। ਖੰਨੇ ਹੀ ਸੀ ਵਿਆਹ,
ਲਿਬੜੇ।
ਲਿਬੜੇ ਤੇ, ਹਾਂ ਲਿਬੜੇ, ਖੰਨੇ ਦੇ ਵਿੱਚ ਹੀ ਸੀਗਾ।
ਹੂੰ ਮਤਲਬ ਖੰਨੇ ਦੇ ਨੇੜੇ ਹੀ ਆ।
ਤੇ ਹੁਣ ਖੰਨੇ ਆ ਗਏ, ਬਸ ਘਰ ਜਾਣ ਵਾਲੇ ਅਸੀਂ। ਤੇ ਪੂਰੀ ਕਰਦੇ ਹਾਂ ਅੱਜ ਦੀ ਵੀਡੀਓ the and. Please comment ਕਰਕੇ ਦੱਸਿਓ ਸਾਰੇ ਜਾਣੇ ਵੀਡੀਓ ਕਿਵੇਂ ਲੱਗੀ।
ਕਿਵੇਂ ਦੀ ਲੱਗੀ ਵੀਡੀਓ ਤੇ TRACK SUIT ਵਾਲਾ ਮੁੰਡਾ ਕਿਵੇਂ ਲੱਗਿਆ?
ਹਾਂ ਵੀ TRACK SUIT ਵਾਲਾ ਕਿਵੇਂ ਲੱਗਿਆ ਨਾ। ਚਲੋ ਜੀ, ਓਕੇ ਜੀ, ਬਾਏ ਬਾਏ ਜੀ। ਜਰੂਰ ਕਮੈਂਟ ਕਰਕੇ ਦੱਸਿਓ ਸਾਰੇ ਜਾਣੇ, ਲਾਈਕ ਸ਼ੇਅਰ ਕਮੈਂਟ ਜਰੂਰ ਕਰਿਓ। ਓਕੇ ਜੀ, ਬਾਏ ਬਾਏ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।